ਆਓ ਪੜ੍ਹੀਏ ਲਾਂ ਪਾਠ ਪੰਦਰਾਂ ਸ਼ੇਰੂ ਕੁੱਤਾ। ਏਕਮ, ਚੇਤਨ, ਮਨਤੇਜ ਅਤੇ ਉਹਨਾਂ ਦੇ ਦੋਸਤ ਆਥਣ ਵੇਲੇ ਇਕੱਠੇ ਹੁੰਦੇ। ਉਹ ਰਲ ਕੇ ਗੇਜੇ ਦੇ ਵਿਹੜੇ ਵਿੱਚ ਖੇਡਦੇ। ਉਹ ਕਦੇ ਗੀਟੇ ਖੇਡਦੇ, ਕਦੇ ਰੇਲ ਦੌੜ ਅਤੇ ਕਦੇ ਸ਼ੇਰ ਬੱਕਰੀ। ਇੱਕ ਦਿਨ ਉੱਥੇ ਕੁੱਤਾ ਆ ਗਿਆ। ਉਸ ਨੂੰ ਦੇਖ ਕੇ ਸਾਰੇ ਬੱਚੇ ਡਰ ਗਏ, ਪਰ ਮਨਤੇਜ ਨੂੰ ਡਰ ਨਾ ਲੱਗਿਆ। ਮਨਤੇਜ ਨੇ ਪਿਆਰ ਨਾਲ ਕੁੱਤੇ ਦੇ ਸਿਰ ਤੇ ਹੱਥ ਫੇਰਿਆ। ਕੁੱਤਾ ਹੇਠਾਂ ਬੈਠ ਕੇ ਪੂਛ ਹਿਲਾਉਣ ਲੱਗਿਆ। ਇਹ ਦੇਖ ਕੇ ਏਕਮ ਤੇ ਚੇਤਨ ਵੀ ਕੁੱਤੇ ਕੋਲ ਆ ਗਏ। ਕੁੱਤਾ ਵੀ ਉਹਨਾਂ ਨਾਲ ਖੇਡਣ ਲੱਗਿਆ। ਏਕਮ ਨੇ ਕਿਹਾ, "ਮਨਤੇਜ ਤਾਂ ਬੜੀ ਦਲੇਰ ਹੈ।" ਚੇਤਨ ਕੁੱਤੇ ਨੂੰ ਸ਼ੇਰੂ ਸ਼ੇਰੂ ਕਹਿ ਕੇ ਪੁਚਕਾਰਨ ਲੱਗਿਆ। ਉਸ ਦਿਨ ਤੋਂ ਸ਼ੇਰੂ ਵੀ ਉਹਨਾਂ ਦਾ ਸਾਥੀ ਬਣ ਗਿਆ।
ਧੰਨਵਾਦ ਬੱਚਿਓ। ਹੋਰ ਵੀਡੀਓਜ਼ ਵੇਖਣ ਲਈ ਸੋਹਣਾ ਸਕੂਲ ਸਬਸਕ੍ਰਾਈਬ ਕਰੋ।